ਬਹੁਤ ਵਾਰੀ ਜਦੋਂ ਗੁਰਬਾਣੀ, ਆਤਮ ਸਾਇੰਸ, ਰੂਹਾਨੀ ਖੇੜਾ, ਵਿਸ਼ਵਾਸ, ਰੱਬੀ ਹੋਂਦ, ਇਹਨਾਂ ਚੀਜ਼ਾਂ ਨੂੰ ਲੈ ਕੇ ਤੇ ਇਹਨਾਂ ਦੇ ਦੁਆਲੇ ਘੁੰਮਦੇ ਹੋਏ ਵਿਸ਼ਵਾਸ ਦੇ ਘੇਰੇ ਨੂੰ ਲੈ ਕੇ ਜਦੋਂ ਕਿੰਤੂ ਪਰੰਤੂ ਸੁਣਦੇ ਆ, ਉਹਨਾਂ ਵਿੱਚੋਂ ਬਹੁਤਾਤ ਉਹ ਹੁੰਦੇ ਨੇ ਜਿਹੜੇ ਸਾਇੰਸ ਨੂੰ ਆਧਾਰ ਬਣਾ ਕੇ ਗੱਲ ਕਰਦੇ ਹੁੰਦੇ ਆ ਕਿ ਸਾਇੰਸ ਇਹ ਨਹੀਂ ਮੰਨਦੀ, ਸਾਇੰਸ ਉਹ ਨਹੀਂ ਮੰਨਦੀ, ਪਰ ਕਿਹੜੀ ਸਾਇੰਸ? ਤੇ ਉਹਨਾਂ ਤੇ ਹਾਸਾ ਵੀ ਆਉਂਦਾ ਆ ਤੇ ਤਰਸ ਵੀ ਕਿ ਜਿਨ੍ਹਾਂ ਨੇ 10ਵੀਂ ਦੀ ਪ੍ਰੈਕਟੀਕਲ ਵੀ ਨਕਲ ਮਾਰ ਕੇ ਤਿਆਰ ਕੀਤੀ ਹੁੰਦੀ ਹੈ ਤੇ ਜਾਂ ਕਿਸੇ ਭੈਣ ਭਰਾ ਤੋਂ ਤਿਆਰ ਕਰਵਾਈ ਹੁੰਦੀ ਹੈ, ਉਹ ਜਦੋਂ ਗੁਰਬਾਣੀ ਦੇ ਵਿਆਖਿਆਕਾਰ ਬਣ ਜਾਂਦੇ ਆ ਤਾਂ 10ਵੀਂ ਦੀ ਪ੍ਰੈਕਟੀਕਲ ਨਕਲ ਮਾਰ ਕੇ ਬਣਵਾਉਣ ਵਾਲੇ ਵੀ ਗੁਰਬਾਣੀ ਦੀ ਵਿਆਖਿਆ ਸਾਇੰਸ ਦੇ ਆਧਾਰ ਤੇ ਕਰਨ ਲੱਗੇ ਹੁੰਦੇ ਨੇ, ਜਿਹੜੀ ਕਿ ਗੱਲ ਹਾਸੇ ਵਾਲੀ ਵੀ ਹੈ, ਤਰਸਯੋਗ ਵੀ ਹੈ ਤੇ ਮਿਸਲੀਡਿੰਗ ਵੀ ਹੈ। ਮਹਾਰਾਜ ਸਾਨੂੰ ਇਹੋ ਜਿਹੇ ਸਾਇੰਸਦਾਨਾਂ ਤੋਂ ਬਚਾ ਕੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।